ਆ ਦੇਖੋ ਜੀ, ਇੰਨਾ ਪਾਣੀ ਪਾਉਂਦੇ ਆ ਦੁੱਧ 'ਚ, ਖੱਪਲੇਬਾਜੀ ਕਰਦੇ, ਦੇਖੋ ਜੀ ਦੇਖੋ।
ਗਰਮ ਆ, ਦੇਖੀ ਗਰਮ ਆ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ। ਤੁਹਾਡਾ ਸਵਾਗਤ ਹੈ ਸਾਡੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਸਵੇਰੇ ਸਵੇਰੇ ਮੰਮੀ ਨੇ ਪਹਿਲਾਂ ਪਸ਼ੂ ਨਵਾਏ ਸਾਰੇ ਛੇਤੀ ਛੇਤੀ, ਤੇ ਮੈਂ ਤਾਂ ਜਾਣਾ ਸੀ ਐਡਮਿਸ਼ਨ ਕਰਾਉਣ, ਤੇ ਗੁਰਲੀਨ ਤੇ ਮੰਮੀ ਨੇ ਦੋਨਾਂ ਨੇ ਰਲ ਕੇ ਨਾ ਪਸ਼ੂ ਨਵਾਏ। ਗੁਰਲੀਨ ਕੈਮਰਾਮੈਨ ਬਣੀ ਹੋਈ ਸੀ ਤੇ ਮੰਮੀ ਪਸ਼ੂ ਨਵਾ ਰਹੀ ਸੀ। ਹੁਣ ਵਾਰੀ ਆ ਜੀ ਆਪਣੀ ਗਾਂ ਦੀ, ਤੇ ਇਹਦਾ ਨਾਮ ਆਪਾਂ ਰੱਖਿਆ ਹੋਇਆ ਵਾ ਜੀ ਗੰਗਾ। ਪਰ ਇਹ ਪਾਣੀ ਤੋਂ ਬਹੁਤ ਚੱਲਦੀ ਹੈ, ਮਸਾਂ ਨਵਾਉਂਦੇ ਆ ਇਹਨੂੰ। ਤੇ ਮੱਝ ਤਾਂ ਆਪਣੀ ਵਧੀਆ ਆਰਾਮ ਨਾਲ ਨਹਾ ਲੈਂਦੀ, ਉਹਨੂੰ ਪਸੰਦ ਆ ਨਹਾਉਣਾ। ਤੇ ਜਿਹੜੀ ਗਾਂ ਵਾ ਆਪਣੀ ਗੰਗਾ, ਇਹ ਪਾਣੀ ਤੋਂ ਬਹੁਤ ਚੱਲਦੀ, ਤੇ ਇਹਨੂੰ ਆਪਾਂ ਨਵਾ ਕੇ ਦੇਖੋ ਕਿਵੇਂ ਮੂੰਹ ਸਾਈਡ 'ਤੇ ਇਹਨੇ ਕੀਤਾ ਹੋਇਆ ਵਾ। ਤੇ ਇਹਨੂੰ ਤਾਂ ਐਂ ਹੁੰਦਾ ਕਿ ਬਸ ਮੈਨੂੰ ਬੰਨ੍ਹ ਦਿਓ, ਨਵਾਉਣ ਨੂੰ ਰਹਿਣ ਦਿਓ, ਤੇ ਫਿਰ ਵੀ ਆਪਾਂ ਨੂੰ ਨਵਾ ਤਾ ਕਿਉਂਕਿ ਗਰਮੀ ਬਹੁਤ ਆ। ਤੇ ਹੁਣ ਵਾਰੀ ਆ ਆਪਣੀ ਜਿਹੜੀ ਵੱਛੀ ਆ, ਇਹਦਾ ਨਾਮ ਹੈਗਾ ਜੀ ਖੁਸ਼ੀ। ਫਿਰ ਖੁਸ਼ੀ ਨੂੰ ਨਵਾ ਕੇ ਫਿਰ ਆਪਾਂ ਨਵਾਉਣਾ ਜੀ ਕੱਟੀ ਨੂੰ। ਤੇ ਆਪਣੀ ਜਿਹੜੀ ਕੱਟੀ ਆ, ਉਹਦਾ ਨਾਮ ਹੈਗਾ ਵਾ ਐਤ। ਤੇ ਜਿਹੜੀ ਆਪਣੀ ਐਤ ਆ, ਉਹਦਾ ਨਾਮ ਐਤ ਤਾਂ ਰੱਖਿਆ ਵਾ ਕਿਉਂਕਿ ਉਹ ਐਤਵਾਰ ਨੂੰ ਹੋਈ ਸੀ। ਮੰਮੀ ਉਹਨੂੰ ਐਤ ਕਹਿ ਦਿੰਦੀ ਆ ਤੇ ਮੈਂ ਉਹਨੂੰ ਅਤਰੋ ਵੀ ਕਹਿ ਦਿੰਦੀ ਆ। ਦੋਨੇ ਨਾਂ, ਦੋ ਨਾਮ ਮਤਲਬ ਰੱਖੇ ਹੋਏ ਆ ਉਹਦੇ, ਕਿਉਂਕਿ ਉਹ ਐਤਵਾਰ ਨੂੰ ਹੋਈ ਸੀਗੀ।
ਆਹ ਦੇਖੋ ਜੀ, ਇੰਨਾ ਪਾਣੀ ਪਾਉਂਦੇ ਆ ਦੁੱਧ 'ਚ, ਖੱਪਲੇਬਾਜੀ ਕਰਦੇ ਦੇਖੋ ਜੀ ਦੇਖੋ। ਦਿੰਦੀ ਡੇਢ ਕਿਲੋ ਆ ਜੀ, ਤਿੰਨ ਕਿਲੋ ਕਰ ਦਿੰਦੇ ਪਾਣੀ ਪਾ ਕੇ।
ਹਾਂਜੀ, ਹੁਣ ਆਪਾਂ ਪਸ਼ੂ ਨਵ੍ਹਾਤੇ ਆ। ਪਸ਼ੂ ਦੂਸਰੀ ਸਾਈਡ ਬੰਨ੍ਹ ਤੇ ਨਵ੍ਹਾ ਕੇ ਤੇ ਇੱਧਰਲੀ ਸਾਈਡ ਇਹ ਰਾਤ ਨੂੰ ਬੰਨੇ ਹੁੰਦੇ ਆ, ਤਾਂ ਕਰਕੇ ਇਹ ਅੱਜ ਸ਼ਾਮ ਤੱਕ ਸੁੱਕ ਜੂਗਾ ਤੇ ਇਹ ਫਿਰ ਸ਼ਾਮ ਨੂੰ ਇੱਧਰ ਬੰਨ੍ਹਦੇ ਆ ਦੋ ਇੱਕ, ਫਿਰ ਦੂਜੇ ਪਾਸੇ ਸੁੱਕ ਜਾਂਦਾ ਹੁੰਦਾ। ਤਾਂ ਕਰਕੇ ਅਸੀਂ ਇੱਧਰੋਂ ਗੋਹਾ ਕੂੜਾ ਕਰਕੇ ਤੇ ਆਪਾਂ ਹੋ ਜਾਂਗੇ ਵਿਹਲੇ ਤੇ ਪ੍ਰੀਤ ਨੇ ਜਾਣਾ ਐਡਮਿਸ਼ਨ ਕਰਾਉਣ ਤੇ ਆਪਾਂ ਲਾਉਣੀ ਰੋਟੀ, ਤੇ ਤਾਂ ਕਰਕੇ ਛੇਤੀ ਛੇਤੀ ਆਪਾਂ ਇੱਧਰੋਂ ਕਰਕੇ ਤੇ ਆਪਾਂ ਹੁੰਦੇ ਹਾਂ ਵਿਹਲੇ।
ਬਸ ਹੁਣੀ ਬਣਾਉਣ ਲੱਗੀ ਥੋੜੀ ਜਿਹੀ। ਵਿੱਚ ਕੱਟਤੀ ਸੀ ਥੋੜੀ ਜਿਹੀ। ਸਾਰੇ ਦਿਨ ਦੀ ਬਸ ਦਸ ਕੁ ਮਿੰਟ ਦੀ ਬਣਦੀ।
ਤੁਹਾਨੂੰ ਪਤਾ ਹੀ ਹੈ ਜਦੋਂ ਐਡਮਿਸ਼ਨ ਕਰਾਉਣੀ ਹੁੰਦੀ ਆ, ਆਪਾਂ ਗੇੜੇ ਕਿੰਨੇ ਲੱਗਦੇ ਆ ਨਾ, ਕਦੇ ਫੋਟੋ ਸਟੇਟ ਕਰਾਓ, ਕਦੇ ਕੁਛ ਕਰਾਓ। ਅਤੇ ਹੁਣ ਆਪਾਂ ਫੋਟੋ ਸਟੇਟ ਕਰਾਉਣ ਆਏ ਸੀ ਅਤੇ ਐਡਮਿਸ਼ਨ ਵੀ ਆਪਣੀ ਹੋ ਗਈ ਆ। ਅਤੇ ਐਡਮਿਸ਼ਨ ਕਰਾਉਣ ਤੋਂ ਬਾਅਦ ਮੰਮੀ ਨੇ ਕਿਹਾ ਸੀ ਗੁਰਲੀਨ ਲਈ ਚੱਪਲਾਂ ਵਗੈਰਾ ਦੇਖ ਲਈ, ਕਿਉਂਕਿ ਜਿਹੜੀਆਂ ਗੁਰਲੀਨ ਦੀਆਂ ਚੱਪਲਾਂ ਸੀ, ਜਦੋਂ ਅਸੀਂ ਹਰਿਮੰਦਰ ਸਾਹਿਬ ਗਏ ਸੀ ਨਾ, ਅਤੇ ਇਹਦੀਆਂ ਚੱਪਲਾਂ ਵਿਚਾਰੀ ਦੀਆਂ ਉੱਥੇ ਪਾਣੀ 'ਚ ਰੁੜ ਗਈਆਂ ਸੀ, ਮੀਂਹ ਬਹੁਤ ਜ਼ਿਆਦਾ ਤੇਜ਼ ਸੀਗਾ। ਅਤੇ ਪਰ ਗੁਰਲੀਨ ਦੇ ਪਸੰਦ ਹੀ ਨਹੀਂ ਆਈਆਂ ਚੱਪਲਾਂ। ਅਤੇ ਫਿਰ ਗੁਰਲੀਨ ਕਹਿੰਦੀ ਕੋਈ ਨਾ ਦੀਦੀ, ਆਪਾਂ ਪਿੰਡ 'ਚ ਹੀ ਲੈ ਲਾਂਗੇ। ਮੈਂ ਕਿਹਾ ਠੀਕ ਆ। ਫਿਰ ਅਸੀਂ ਟੋਪ ਵਗੈਰਾ ਦੇਖਣ ਲੱਗ ਗਏ ਕਿ ਕਾਲਜ ਵਗੈਰਾ ਜਾਣਾ ਹੁੰਦਾ ਕਿ ਪਾਉਣ ਨੂੰ ਟੋਪ। ਅਤੇ ਫਿਰ ਸਾਨੂੰ ਉੱਥੇ ਸਾਡੀਆਂ ਫਰੈਂਡਸ ਵੀ ਮਿਲ ਗਈਆਂ ਸੀ। ਹਾਂਜੀ, ਪਰ ਜਿਹੜੇ ਆਪਾਂ ਟੋਪ ਵੇਖੇ ਸੀ ਉਹ ਬਹੁਤ ਜ਼ਿਆਦਾ ਮਹਿੰਗੇ ਸੀ, ਤਿੰਨ ਚਾਰ ਸੌ ਦੇ ਸੀਗੇ ਟੋਪ। ਪਤਾ ਹੀ ਹੈ ਤੁਹਾਨੂੰ ਮੋਲ ਦੇ ਵਿੱਚ ਕਿੰਨਾ ਮਹਿੰਗਾ ਸਮਾਨ ਮਿਲਦਾ ਵਾ।
ਹੈਲੋ। ਆ ਗਿਆ, ਆ ਗਿਆ। ਅੱਛਾ, ਹੁਣ ਕੀ ਕਰਦੇ ਅੱਗੇ? ਅੱਛਾ, ਅਵਨੀਤ ਦੀਦੀ ਤਾਂ ਬੀਐਡ ਕਰਨ ਲੱਗ ਗਏ ਹਨਾ, ਉਹ ਤਾਂ ਡੀਐਮ ਕਾਲਜ। ਮੈਂ ਤਾਂ ਦੇਖੀ ਉਹ ਗੁਰੂ ਨਾਨਕ ਐਡਮਿਸ਼ਨ ਕਰਵਾ ਲਈ ਫੀਸ।
ਹਾਂਜੀ, ਫਿਰ ਆਪਾਂ ਜੀ ਮੋਲ ਤੋਂ ਬਾਅਦ ਆਪਾਂ ਖਾਣ ਗਏ ਸੀ ਜੀ ਪੀਜ਼ਾ।
ਟੋਟਲ ਪੰਦਰਾਂ ਸੈਕਿੰਡ।
ਮੇਰੀ ਫਰੈਂਡ ਕਹਿੰਦੀ ਕਿ ਤੇਰੀ ਮਾਸੀ ਦੀ ਕੁੜੀ ਆਈ ਆ, ਮੈਂ ਕੁਛ ਨਾ ਕੁਛ ਖਵਾਉਂਗੀ। ਮੈਂ ਕਿਹਾ ਚੱਲ ਰਹਿਣ ਦੇ, ਕੋਈ ਨਾ। ਕਹਿੰਦੀ ਜਾਂ ਜੂਸ ਪੀ ਲਾ ਜਾਂ ਕੁਛ ਖਾ ਲਾ। ਮੈਂ ਕਿਹਾ ਚੱਲ ਫਿਰ ਪੀਜ਼ਾ ਹੀ ਖਾ ਲੈਂਦੇ ਹਾਂ। ਫਿਰ ਅਸੀਂ ਤਿੰਨਾਂ ਨੇ ਪੀਜ਼ਾ ਖਾਧਾ ਸੀਗਾ ਅਤੇ ਘਰੇ ਆ ਕੇ ਅਸੀਂ ਦੱਸਿਆ ਨਹੀਂ ਸੀ ਕਿਸੇ ਨੂੰ ਕਿ ਅਸੀਂ ਪੀਜ਼ਾ ਖਾਧਾ ਵਾ। ਅਤੇ ਫਿਰ ਮੈਂ ਕਿਹਾ ਚੱਲ ਵਲੋਗ ਜਦੋਂ ਦੇਖਣਗੇ ਉਦੋਂ ਹੀ ਸਾਰਿਆਂ ਨੂੰ ਪਤਾ ਲੱਗੂਗਾ ਕਿ ਇਹ ਪੀਜ਼ਾ ਵੀ ਖਾ ਕੇ ਆਈਆਂ ਨੇ। ਗਾਈਜ਼, ਹੁਣ ਆਪਾਂ ਖਾਵਾਂਗੇ ਪੀਜ਼ਾ ਤੇ ਪੀਜ਼ਾ ਖਾ ਕੇ ਫਿਰ ਆਪਾਂ ਚੱਲਦੇ ਹਾਂ ਘਰੇ। ਖਾਓ, ਚੱਕ।
ਸਟ੍ਰਿਪ ਵਾਲਾ ਸਟਿੱਕਰ।
ਗਰਮ ਆ, ਦੇਖੀ ਗਰਮ ਆ।
ਮੈਂ ਦੇਖੀ ਸਾਰਾ ਦਿਨ ਇਹਦੇ ਵਿਚਾਰੇ ਦੇ ਉੱਪਰ ਗੇੜੇ ਲੱਗਦੇ ਹੋਣੇ ਨਾ।
ਹੂੰ।
ਵੈਸੇ।
ਗਰਮ ਬਹੁਤ ਏ, ਗਰਮ ਬਹੁਤ ਏ। ਹੂੰ, ਯੰਮੀ ਆ।
ਟੇਸਟੀ ਆ।
ਇੰਨਾ ਟੇਸਟੀ ਹੋਊਗਾ।
ਹੂੰ।
ਹੈ ਹੀ ਨਹੀਂ।
ਕੀ ਹੋ ਗਿਆ?
ਇੱਕ ਅੱਧੀ ਕੋਕ ਮੰਗਵਾ ਲਓ ਚੀਜ਼। ਰਹਿਣ ਦੇ, ਮੈਂ ਨਹੀਂ ਮੰਗਵਾਉਣਾ ਗਾ।
ਮੰਗਾਈ ਸੀ ਆਪਾਂ।
ਕਹੀ ਤਾਂ ਸੀ, ਰਹਿਣ ਦੇ ਮੰਮੀ।
ਕਈ ਨਹੀਂ।
ਇੱਕ ਲੈ ਲੈਂਦੇ ਆ ਮਾਜ਼ਾ, ਇੱਕ ਮਾਜ਼ਾ ਦੇ ਦਿਓ।
ਹਾਂ। ਗਾਈਜ਼, ਆਪਾਂ ਪੀਜ਼ਾ ਖਾ ਲਿਆ ਤੇ ਹੁਣ ਆਪਾਂ ਮਿਲਦੇ ਤੁਹਾਨੂੰ ਬੱਸ ਸਟੈਂਡ ਤੇ।
ਇੱਕ ਹੋਰ ਹੈ।
ਨੈਪਕਿਨ ਲੈਣਾ? ਲੈ ਲਾ।
ਗਰਲੀ ਬਣ ਰਿਹਾ ਵਾ। ਹੁਣ ਆਪਾਂ ਜਾ ਰਹੇ ਹਾਂ ਘਰੇ, ਘਰ ਕੋ ਜਾ ਰਹੇ ਘਰ ਕੋ। ਹਾਂਜੀ ਜੀ, ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਕੇ ਜ਼ਰੂਰ ਜਾ ਜਾਣਾ ਤੇ ਮਿਲਦੇ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਇੱਕ ਹੋਰ ਨਵੀਂ ਵਲੌਗ ਦੇ ਵਿੱਚ। ਤੇ ਤਦ ਤੱਕ ਲਈ ਧੰਨਵਾਦ। ਹੱਸਦੇ ਰਹੋ, ਵਸਦੇ ਰਹੋ।